ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੀਵ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੀਵ ਹੱਤਿਆ ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਤੇ ਸਖਤ ਕਾਨੂੰਨ ਲਾਗੂ ਕਰੋ।
ਅੱਗੇ ਨਾ ਆਓ, ਅੱਗੇ ਨਾ ਆਓ ਬੀਬੀ, ਅੱਗੇ ਨਾ ਆਓ, ਅੱਗੇ ਨਾ ਆਓ।
ਜੀਵ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਾਈਨਾ ਡੋਰ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਓਹੋ, ਛੱਡ ਦੋ ਯਾਰ, ਕੀ ਕਰਦੇ? ਸਾਰਾ ਸ਼ੋਰ ਖਰਾਬ ਕਰਦਾ। ਛੱਡ ਦੋ ਭੈਣ ਜੀ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ,
ਚਾਈਨਾ ਡੋਰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਚਾਈਨਾ ਡੋਰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਚਾਈਨਾ
ਉਹਦਾ ਪਲਾਸਟਿਕ ਨਾ ਜੰਮ ਜਾਣਾ ਸੜਕ ਤੇ, ਤਾਂ ਨਹੀਂ ਲਿਆਂਦੇ। ਇਹ ਪਬਲਿਕ ਦੇ
ਆਓ ਵੰਡੋ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਹਾਨੀ ਮਹਿਰਾ, ਐਂਟੀ ਕ੍ਰਾਈਮਐਨੀਮਲ ਪ੍ਰੋਟੈਕਸ਼ਨ ਤੋਂ। ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਹਾਂ ਇੱਥੇ ਹਾਲਗੇਟ, ਬੱਚਿਆਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜਾ ਨਾਈਲਨ ਥ੍ਰੈਡ ਹੈ ਉਹ ਨਹੀਂ ਯੂਜ਼ ਕਰਨਾ ਚਾਹੀਦਾ। ਉਹਦੇ ਨਾਲ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਜਿੱਦਾਂ ਲਾਈਕ ਵਹੀਕਲ ਜਾਂਦਾ ਹੈ, ਕੋਈ ਨਾ ਕੋਈ ਡੋਰ ਆ ਜਾਂਦੀ ਹੈ, ਗਲਾ ਕੱਟਿਆ ਜਾਂਦਾ, ਮੂੰਹ 'ਤੇ ਹਾਰਮ ਹੁੰਦਾ ਜਾਂ ਕੁਛ ਵੀ ਹੈ, ਲੋਕਾਂ ਨੂੰ ਹਾਰਮ ਹੁੰਦਾ। ਪੰਛੀ ਜਿਹੜੇ ਆ ਉਹ ਬਹੁਤ ਉੱਡ ਨਹੀਂ ਸਕਦੇ, ਉਹਨਾਂ ਨੂੰ ਹਾਰਮ ਹੁੰਦਾ, ਉਹਨਾਂ ਦੇ ਪਰ ਕੱਟੇ ਜਾਂਦੇ ਨੇ। ਸਾਡੀ ਟੀਮ ਬਹੁਤ ਸਾਰੇ ਪੰਛੀਆਂ ਨੂੰ ਰੈਸਕਿਊ ਕਰਦੀ ਹੈ ਜਿਹੜੇ ਪੇੜਾਂ 'ਤੇ ਜਾਂ ਵਾਇਰਸ ਦੇ ਉੱਪਰ ਡੋਰਾਂ ਨਾਲ ਲਟਕੇ ਹੁੰਦੇ ਆ। ਕੁਝ ਮਰ ਜਾਂਦੇ ਨੇ, ਕੁਝ ਜ਼ਖਮੀ ਹੋ ਜਾਂਦੇ ਨੇ, ਜਿਹੜੇ ਅੱਗੇ ਜਿਹੜੀ ਉਹਨਾਂ ਦੀ ਲਾਈਫ ਆ ਉਹ ਪੂਰੀ ਲਾਈਫ ਵਾਸਤੇ ਉੱਡ ਨਹੀਂ ਸਕਦੇ। ਸੋ ਅਸੀਂ ਤੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਪੰਛੀਆਂ ਦਾ, ਜ਼ਖਮੀ ਪੰਛੀਆਂ ਦਾ ਰੂਪ ਦਿੱਤਾ ਹੋਇਆ ਹੈ ਕਿ ਲੋਕਾਂ ਨੂੰ ਪਤਾ ਚੱਲੇ ਕਿ ਜਿਹੜੇ ਪੰਛੀ ਕਿਸ ਤਰ੍ਹਾਂ ਉਹ ਜਿਹੜੇ ਆ ਉਹ ਇੰਜਰਡ ਹੁੰਦੇ ਨੇ, ਤੇ ਅੱਗੇ ਆਪਾਂ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜਿਹੜੀ ਸਾਡੀ ਟ੍ਰੈਡੀਸ਼ਨਲ ਡੋਰ ਹੈ ਉਹਨੂੰ ਯੂਜ਼ ਕਰੋ।
ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਕਿ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਇਹ ਸਿੱਖਿਆ ਦਿੱਤੀ ਜਾਏ ਕਿ ਜਿਹੜੀ ਸਾਡੀ ਪੁਰਾਤਨ ਡੋਰ ਸੀਗੀ, ਪੁਰਾਣੇ ਜਿਹੜੀ ਸੱਭਿਆਚਾਰਕ ਡੋਰ ਆ, ਉਹਦੇ ਨਾਲ ਜਿਹੜੀ ਪਤੰਗਬਾਜ਼ੀ ਕਰਨੀ ਚਾਹੀਦੀ ਹੈ, ਕਿਉਂਕਿ ਹਾਲਾਤ ਪੰਜਾਬ ਦੇ ਇਹੋ ਜਿਹੇ ਬਣ ਚੁੱਕੇ ਨੇ ਕਿ ਸਾਨੂੰ ਲੱਗਦਾ ਕਿ ਸਰਕਾਰਾਂ ਜਿਹੜੀਆਂ ਨੇ ਟੋਟਲੀ ਫੇਲ ਨੇ। ਤੇ ਅਸੀਂ ਆਏ ਦਿਨ ਜਿਹੜੇ ਵਾ ਭਗਵੰਤ ਮਾਨ ਜੀ ਸੀ ਐਮ ਸਾਹਿਬ, ਉਹਨਾਂ ਨੇ ਵੀ ਪਿੱਛੇ ਜੇ ਜਿਹੜੇ ਹੁਕਮ ਕੱਢੇ ਸੀਗੇ ਕਿ ਇਹਦੀ ਮੈਨੂਫੈਕਚਰਿੰਗ ਤੇ ਪੂਰਨ ਤੌਰ ਤੇ ਬੈਨ ਹੋਏਗਾ, ਇਹਦੇ ਵੇਚਣ ਤੇ ਪੂਰੀ ਤੌਰ ਤੇ ਬੈਨ ਹੋਏਗਾ, ਤੇ ਉਹਦੇ ਨਾਲ ਨਾਲ ਜਿਹੜੇ ਪਤੰਗਬਾਜ਼ੀ ਕਰਦੇ ਆ ਉਹਨਾਂ ਤੇ ਵੀ ਪੂਰੀ ਜਿਹੜੀ ਕਾਰਵਾਈ ਕੀਤੀ ਜਾਏਗੀ। ਲੇਕਿਨ ਅੱਜ ਵੀ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਕਿਸੇ ਵੀ ਸ਼ਾਪ ਤੋਂ ਚਾਰ ਸੌ ਪੰਜ ਸੌ ਰੁਪਏ ਦਾ ਈਜ਼ੀਲੀ ਗੱਟੂ ਅਵੇਲੇਬਲ ਹੋ ਰਿਹਾ। ਇਹ ਟੋਟਲ ਗਵਰਨਮੈਂਟ ਦਾ ਫੇਲੀਅਰ ਹੈ। ਅਸੀਂ ਹਰ ਸਾਲ ਜਿਹੜਾ ਵਾ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹ 'ਤੇ ਜਿਹੜਾ ਕੋਈ ਸਖਤ ਐਕਸ਼ਨ ਲਿੱਤਾ ਜਾਏ, ਕਿਉਂਕਿ ਸਰਕਾਰਾਂ ਨੂੰ ਇਹ ਚੀਜ਼ ਨਹੀਂ ਪਤਾ ਲੱਗ ਰਹੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਨਵਾਇਰਮੈਂਟ ਜਿਹੜਾ ਖਰਾਬ ਕਰ ਰਹੇ ਹਾਂ। ਦੋ ਤਿੰਨ ਮਹੀਨੇ ਦੀ ਪਤੰਗਬਾਜ਼ੀ ਐਨਵਾਇਰਮੈਂਟ ਦੇ ਵਿੱਚ ਜਿਹੜਾ ਲੋਕੀ ਪਤੰਗਬਾਜ਼ੀ ਆਪਣੇ ਸ਼ੌਂਕ ਲਈ ਅੱਜ ਕੱਲ੍ਹ ਕਰ ਰਹੇ ਨੇ, ਉਹ ਪੂਰਾ ਸਾਲ ਕਿਤੇ ਨਾ ਕਿਤੇ ਜਿਹੜੇ ਪੰਛੀ ਨੇ ਉਹਨਾਂ ਦੀ ਹੱਤਿਆ ਦਾ ਕਾਰਨ ਬਣਦੇ ਨੇ।
ਤੇ ਗਵਰਨਮੈਂਟ ਨੂੰ ਦੇਖਣਾ ਚਾਹੀਦਾ ਕਿ ਬਹੁਤ ਸਾਰੇ ਇਹੋ ਜਿਹੇ ਪੰਛੀ ਜਿਹੜੇ ਨੇ ਵਿਲੁਪਤ ਹੁੰਦੇ ਜਾ ਰਹੇ ਨੇ, ਈਗਲ ਵਿਲੁਪਤ ਹੁੰਦੀ ਜਾ ਰਹੀ ਹੈ, ਕੁਛ ਉੱਲੂਆਂ ਦੀ ਪ੍ਰਜਾਤੀਆਂ ਵਿਲੁਪਤ ਹੋ ਰਹੀਆਂ, ਉਹਦੇ ਨਾਲ ਨਾਲ ਜਿਹੜੇ ਲੋਕ ਜਿਹੜੇ ਜ਼ਖਮੀ ਹੋ ਰਹੇ ਆ, ਉਹ ਬਹੁਤ ਹੀ ਜ਼ਿਆਦਾ ਜਿਹੜਾ ਵਾ ਕਈ ਸਾਲਾਂ ਤੋਂ ਜਿਹੜੀ ਪਬਲਿਕ ਵੀ ਇਸ ਚੀਜ਼ ਦਾ ਭੁਗਤਾਨ ਕਰਦੀ ਆ ਰਹੀ ਹੈ। ਤੇ ਅਸੀਂ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ, ਇੱਥੇ ਸਭ ਤੋਂ ਮੇਨ ਜਿਹੜੀ ਚੀਜ਼ ਅਸੀਂ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਹਰ ਵਾਰੀ ਅਪੀਲ ਕਰਦੇ ਹਾਂ ਕਿ ਸਾਨੂੰ ਘਰ ਤੋਂ ਹੀ ਆਪਣੇ ਸ਼ੁਰੂਆਤ ਕਰਨੀ ਪਏਗੀ ਇਸ ਚੀਜ਼ ਤੇ। ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਕਿ ਤੁਸੀਂ ਜਿਹੜੀ ਦੇਸੀ ਡੋਰ ਆ ਉਹਦੇ ਨਾਲ ਜਿਹੜੀ ਪਤੰਗਬਾਜ਼ੀ ਕਰੋ, ਨਾ ਕਿ ਤੁਸੀਂ ਜਿਹੜੀ ਆ ਚਾਈਨਾ ਦੀ ਡੋਰ ਜਿਹੜੀ ਟੁੱਟਦੀ ਨਹੀਂ ਹੈ, ਉਹਦੇ ਨਾਲ ਨਾਲ ਉਹਦੇ ਗਲਦੀ ਨਹੀਂ ਹੈ, ਐਨਵਾਇਰਮੈਂਟ ਨੂੰ ਵੀ ਜਿਹੜਾ ਪ੍ਰੋਪਰ ਖਰਾਬ ਕਰ ਰਹੀ ਹੈ, ਉਹਦਾ ਪੂਰਨ ਤੌਰ ਤੇ ਉਹਨੂੰ ਜਿਹੜਾ ਵਰਤੋਂ ਜਿਹੜੀ ਨਾ ਕੀਤੀ ਜਾਏ।